ਸੋ ਇਹ ਪ੍ਰਚਾਰ ਏ, ਅਬਰਾਹਮ ਇੱਕ ਇਹੋ ਜਿਹਾ ਬੰਦਾ ਜਿਹੜਾ ਪਰਮੇਸ਼ਰ ਲਈ ਵੇਦੀਆਂ ਬਣਾਉਂਦਾ ਸੀਗਾ। ਉਹ ਜਿੱਥੇ ਵੀ ਗਿਆ, ਉਹਨੇ ਪਰਮੇਸ਼ਰ ਲਈ ਇੱਕ ਵੇਦੀ ਬਣਾਈ। ਜਿਹੜੀ ਵੇਦੀ ਏ, ਇੱਥੇ ਤੁਸੀਂ ਇੱਕ ਫੋਟੋ ਵੇਖ ਸਕਦੇ ਹੋ, ਇਹ ਪੱਥਰਾਂ ਦਾ ਇੱਕ ਢੇਰ ਏ ਤੇ ਉਹਦੇ ਉੱਤੇ ਉਹਨੂੰ ਬਣਾਇਆ ਜਾਂਦਾ ਹੈ ਤਾਂ ਕਿ ਉਹਦੇ ਤੇ ਕੋਈ ਚੀਜ਼ ਨੂੰ ਕੁਰਬਾਨ ਕੀਤਾ ਜਾ ਸਕੇ। ਜਿੱਥੇ ਵੀ ਅਬਰਾਹਮ ਗਿਆ, ਅਬਰਾਹਮ ਦੀ ਕਹਾਣੀ ਨੂੰ ਜੇ ਤੁਸੀਂ ਪੜ੍ਹੋ ਉਤਪਤ ਬਾਰਾਂ ਤੋਂ ਲੈ ਕੇ ਬਾਈ ਤੱਕ, ਅਬਰਾਹਮ ਨੇ ਜਿੱਥੇ ਆਪਣਾ ਤੰਬੂ ਗੱਡਿਆ, ਅਬਰਾਹਮ ਨੇ ਪਰਮੇਸ਼ਰ ਵਾਸਤੇ ਇੱਕ ਜਗਵੇਦੀ ਬਣਾਈ, ਉਹਨੇ ਇੱਕ ਆਲਟਰ ਬਣਾਇਆ। ਜੇਕਰ ਤੁਸੀਂ ਉਹਦੀ ਜ਼ਿੰਦਗੀ ਨੂੰ ਪੜ੍ਹੋ ਤੇ ਉਹਦੇ ਵਿੱਚ ਇਹੀ ਕੁਝ ਏ। ਤੁਹਾਨੂੰ ਪਤਾ ਏ, ਕਈ ਸਾਲ ਪਹਿਲਾਂ ਇੱਕ ਬੰਦਾ ਜਿਹੜਾ ਸੀਗਾ ਉਹ ਜਰੂਸ਼ਲਮ ਗਿਆ ਤੇ ਉਹ ਪੂਰੇ ਇਜ਼ਰਾਈਲ ਦੇ ਵਿੱਚ ਉਹ ਘੁੰਮਦਾ ਰਿਹਾ ਤੇ ਜਦੋਂ ਪੁਰਾਣੀਆਂ ਥਾਵਾਂ ਤੇ ਗਿਆ, ਜਰੂਸ਼ਲਮ ਦੇ ਵਿੱਚ, ਬੈਥਲ ਦੇ ਵਿੱਚ ਤੇ ਮੋਰੀਆ ਪਰਬਤ ਦੇ ਉੱਤੇ, ਤੇ ਉਹਨੇ ਕੁਝ ਵੇਖਿਆ। ਬੜਾ ਇੰਟਰਸਟਿੰਗ ਚੀਜ਼ ਉਹ ਬੰਦੇ ਨੇ ਵੇਖੀ ਜਦੋਂ ਇਜ਼ਰਾਈਲ 'ਚ ਗਿਆ। ਉਹਨੇ ਵੇਖਿਆ ਕਿ ਉੱਥੇ ਜਿਹੜੇ ਟੂਰਿਸਟ ਸੀਗੇ, ਜਿਹੜੇ ਟੂਰਿਜ਼ਮ ਕਰਨ ਆਏ ਸੀ, ਟੂਰਿਸਟ, ਬਹੁਤ ਸਾਰੇ ਟੂਰਿਸਟ ਇਜ਼ਰਾਈਲ 'ਚ ਜਾਂਦੇ ਆ। ਆ ਮਾੜੀ ਜਿਹੀ ਮੋਨੀਟਰ ਦੀ ਆਵਾਜ਼ ਘਟਾਇਓ। ਜਿਹੜੇ ਟੂਰਿਸਟ ਸੀਗੇ ਉਹ ਕੀ ਕਰਦੇ ਸੀਗੇ? ਉਹ ਉੱਥੇ ਸੈਲਫੀਆਂ ਖਿੱਚ ਰਹੇ ਸੀਗੇ ਉਹਨਾਂ ਥਾਵਾਂ ਦੇ ਉੱਤੇ ਤੇ ਉਹਨਾਂ ਨੂੰ ਇੰਸਟਾਗ੍ਰਾਮ ਦੇ ਉੱਤੇ ਚਾੜ ਰਹੇ ਸੀਗੇ, ਫੇਸਬੁੱਕਾਂ ਦੇ ਉੱਤੇ ਪਾ ਰਹੇ ਸੀਗੇ। ਪਰ ਉੱਥੇ ਕੁਝ ਹੋਰ ਵੀ ਤਰ੍ਹਾਂ ਦੇ ਲੋਕ ਸੀਗੇ। ਉਹ ਲੋਕ ਸੀਗੇ ਜਿਹੜੇ ਉੱਥੇ ਯਾਤਰੀ ਬਣ ਕੇ ਆਏ ਸੀਗੇ, ਜਿਹੜੇ ਤੀਰਥ ਯਾਤਰੀ ਬਣ ਕੇ ਗਏ ਸੀਗੇ ਕਿ ਅਸੀਂ ਉਹ ਜਗ੍ਹਾ ਦੇ ਉੱਤੇ ਜਾ ਰਹੇ ਹਾਂ ਜਿੱਥੇ ਸਾਡਾ ਪ੍ਰਭੂ ਚੱਲਿਆ ਸੀ, ਅਸੀਂ ਉਹ ਜਗ੍ਹਾ ਦੇ ਉੱਤੇ ਜਾ ਰਹੇ ਹਾਂ ਜਿੱਥੇ ਅਬਰਾਹਮ ਹੋਰੀ ਤੁਰੇ ਸੀਗੇ। ਤੇ ਉਹ ਲੋਕ ਉੱਥੇ ਜਾ ਕੇ ਰੋ ਰਹੇ ਸੀਗੇ, ਉਹ ਲੋਕ ਉੱਥੇ ਗੋਡੇ ਟੇਕ ਕੇ ਪਰਮੇਸ਼ਵਰ ਦੇ ਅੱਗੇ ਦੁਆ ਕਰ ਰਹੇ ਸੀਗੇ। ਕੁਝ ਲੋਕ ਉੱਥੇ ਐਕਸਪੀਰੀਅੰਸ ਕਰਨ ਗਏ ਸੀਗੇ, ਕੁਝ ਲੋਕ ਪਰਮੇਸ਼ਵਰ ਦੇ ਨਾਲ ਇਨਕਾਊਂਟਰ ਕਰਨ ਗਏ ਸੀਗੇ। ਟੂਰਿਸਟਾਂ ਦੇ ਕੋਲ ਕੈਮਰੇ ਸੀਗੇ, ਪਰ ਜਿਹੜੇ ਯਾਤਰੀ ਸੀਗੇ, ਤੀਰਥ ਯਾਤਰੀ, ਉਹ ਆਪਣਾ ਦਿਲ ਲੈ ਕੇ ਗਏ ਸੀਗੇ। ਜਿਹੜੇ ਯਾਤਰੀ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਉਹਨੇ ਵੇਖਿਆ, ਕਹਿੰਦਾ ਉਹਨੇ ਇੱਕ ਛੋਟਾ ਜਿਹਾ ਪੱਥਰ ਲਿਆ ਤੇ ਉਹਨੇ ਉਹ ਪੱਥਰ ਨੂੰ ਇੱਕ ਕੋਨੇ 'ਚ ਰੱਖ ਦਿੱਤਾ ਉੱਥੇ ਜਰੂਸ਼ਲਮ 'ਚ। ਤੇ ਕਹਿੰਦਾ ਜਦੋਂ ਮੈਂ ਉਹਨੂੰ ਪੁੱਛਿਆ ਇਹ ਤੂੰ ਕਿਉਂ ਰੱਖਿਆ, ਤੇ ਕਹਿੰਦਾ ਅਗਲੇ ਬੰਦੇ ਨੇ ਮੈਨੂੰ ਜਵਾਬ ਦਿੱਤਾ, ਇਹ ਉਹ ਜਗ੍ਹਾ ਹੈ ਜਿੱਥੇ ਮੈਂ ਪਰਮੇਸ਼ਵਰ ਨੂੰ ਮਿਲਿਆ ਵਾਂ ਤੇ ਪੱਥਰ ਮੈਂ ਯਾਦਗਾਰੀ ਲਈ ਰੱਖਿਆ ਹੈ। ਇਹ ਉਹ ਜਗ੍ਹਾ ਹੈ ਜਿੱਥੇ ਮੈਂ ਪਰਮੇਸ਼ਵਰ ਨੂੰ ਮਿਲਿਆ ਵਾਂ, ਤੇ ਪੱਥਰ ਜਿਹੜਾ ਏ ਇਹ ਮੈਂ ਯਾਦਗਾਰੀ ਲਈ ਰੱਖਿਆ ਏ। ਇਹ ਜਿਹੜੀਆਂ ਵੇਦੀਆਂ ਸੀਗੀਆਂ, ਪੱਥਰਾਂ ਦੇ ਢੇਰ ਜਿਹੜੇ ਅਬਰਾਹਮ ਲਾਉਂਦਾ ਸੀਗਾ, ਇਹ ਕੀ ਸੀਗੇ? ਇਹ ਉਹਦੀ ਯਾਦਗਾਰੀ ਸੀਗੀ। ਇਹ ਉਹ ਥਾਵਾਂ ਸੀਗੀਆਂ ਜਿੱਥੇ ਉਹ ਪਰਮੇਸ਼ਵਰ ਨੂੰ ਮਿਲਿਆ ਸੀਗਾ। ਤੇ ਅੱਜ ਦੇ ਦਿਨ 'ਚ ਪਿਆਰਿਓ, ਆਪਾਂ ਵੀ ਅੱਜ ਦੇ ਪ੍ਰਚਾਰ ਤੋਂ ਬਾਅਦ 'ਚ ਇਹੀ ਕੰਮ ਕਰਨਾ ਹੈ। ਅਸੀਂ ਵੀ ਵੇਦੀਆਂ ਬਣਾਉਣੀਆਂ, ਪੱਥਰਾਂ ਦੀਆਂ ਨਹੀਂ, ਕਿਸੇ ਹੋਰ ਚੀਜ਼ ਦੀਆਂ, ਜਿਹੜੀਆਂ ਮੈਂ ਤੁਹਾਨੂੰ ਥੋੜੀ ਦੇਰ ਬਾਅਦ ਦੱਸਾਂਗਾ। ਅਬਰਾਹਮ ਆਪਣੀ ਜ਼ਿੰਦਗੀ 'ਚ ਟੂਰਿਸਟ ਨਹੀਂ ਸੀਗਾ ਕਿ ਉਹ ਬੰਦਾ ਕਨਾਨ ਦੇ ਦੇਸ਼ 'ਚ ਘੁੰਮਦਾ ਰਿਹਾ, ਬਲਕਿ ਉਹ ਇੱਕ ਵਿਸ਼ਵਾਸ ਦਾ ਯਾਤਰੀ ਸੀਗਾ। ਹਰ ਵਾਰੀ ਜਦੋਂ ਵੀ ਉਹਦਾ ਟਾਕਰਾ ਪਰਮੇਸ਼ਵਰ ਦੇ ਨਾਲ ਹੋਇਆ ਤੇ ਉਹ ਕੇਵਲ ਅੱਗੇ ਨਹੀਂ ਮੁੜ ਕੇ ਚਲੇ ਗਿਆ, ਬਲਕਿ ਉਹਨੇ ਉੱਥੇ ਇੱਕ ਵੇਦੀ ਬਣਾਈ, ਇੱਕ ਆਰਾਧਨਾ ਦੀ ਥਾਂ ਬਣਾਈ, ਇੱਕ ਯਾਦਗਾਰੀ ਦੀ ਥਾਂ ਬਣਾਈ, ਇੱਕ ਸਮਰਪਣ ਦੀ ਥਾਂ ਬਣਾਈ। ਉਹਦੀ ਜ਼ਿੰਦਗੀ ਕਾਮਯਾਬੀ ਦੇ ਚਿੰਨ੍ਹਾਂ ਤੋਂ ਜਿਹੜੀ ਏ ਉਹ ਪਰਿਭਾਸ਼ਿਤ ਨਹੀਂ ਹੁੰਦੀ ਏ, ਬਲਕਿ ਉਹਦੀਆਂ ਵੇਦੀਆਂ ਤੋਂ ਪਰਿਭਾਸ਼ਿਤ ਹੁੰਦੀ ਏ। ਹਾਲੇਲੂਇਆ। ਅੱਜ ਦੇ ਦਿਨ 'ਚ ਕੀ ਅਸੀਂ ਵੇਦੀਆਂ ਬਣਾ ਰਹੇ ਹਾਂ? ਜਦੋਂ ਵੀ ਤੁਸੀਂ ਇਹਦੀ ਜ਼ਿੰਦਗੀ ਨੂੰ ਵੇਖਦੇ ਹੋ, ਵੇਖੋ ਜਿਹੜਾ ਅਬਰਾਹਮ ਸੀਗਾ ਉਹਨੇ ਘਰ ਨਹੀਂ ਬਣਾਏ, ਸਾਰੀ ਉਮਰ ਉਹ ਕਨਾਨ ਦੇ ਦੇਸ਼ 'ਚ ਘੁੰਮਦਾ ਰਿਹਾ ਤੇ ਬਾਈਬਲ 'ਚ ਲਿਖਿਆ ਉਹ ਤੰਬੂਆਂ 'ਚ ਰਿਹਾ, ਕਿਉਂਕਿ ਉਹਦੀਆਂ ਅੱਖਾਂ ਉਹ ਸ਼ਹਿਰ ਤੇ ਲੱਗੀਆਂ ਸੀਗੀਆਂ ਜਿਹੜਾ ਸਵਰਗ ਦੇ ਵਿੱਚ ਏ। ਹਾਲੇਲੂਇਆ। ਉਹਨੇ ਖੂਹ ਨਹੀਂ ਬਣਾਏ ਜਿਵੇਂ ਇਸਹਾਕ ਨੇ ਬਣਾਏ ਸੀਗੇ। ਉਹਨੇ ਆਪਣੇ ਨਾਮ ਦੇ ਵਿੱਚ ਯਾਦਗਾਰੀਆਂ ਨਹੀਂ ਬਣਵਾਈਆਂ। ਉਹਨੇ ਇੱਕ ਕੰਮ ਕੀਤਾ, ਉਹਨੇ ਪਰਮੇਸ਼ਰ ਲਈ ਵੇਦੀਆਂ ਬਣਾਈਆਂ। ਉਹ ਚਾਹੁੰਦਾ ਸੀਗਾ ਕਿ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਗੱਲ ਨੂੰ ਯਾਦ ਰੱਖਣ ਕਿ ਅਬਰਾਹਮ ਦਾ ਪਰਮੇਸ਼ਵਰ ਉਹਨੂੰ ਕਿਵੇਂ ਮਿਲਿਆ ਸੀਗਾ। ਜਿੱਥੇ ਵੀ ਅਬਰਾਹਮ ਗਿਆ, ਭਾਵੇਂ ਉਹ ਖੁਸ਼ ਸੀਗਾ, ਭਾਵੇਂ ਉਹ ਸ਼ੱਕ 'ਚ ਸੀਗਾ, ਭਾਵੇਂ ਉਹ ਹਾਰਿਆ ਸੀਗਾ, ਭਾਵੇਂ ਉਹ ਜਿੱਤ 'ਚ ਸੀਗਾ, ਭਾਵੇਂ ਸਿਆਣਪ 'ਚ ਸੀਗਾ, ਭਾਵੇਂ ਉਹ ਕੋਈ ਕੁਰਬਾਨੀ ਦੇ ਰਿਹਾ ਸੀਗਾ, ਉਹਨੇ ਹਰ ਥਾਂ ਦੇ ਉੱਤੇ ਪਰਮੇਸ਼ਵਰ ਵਾਸਤੇ ਵੇਦੀ ਬਣਾਈ। ਜਦੋਂ ਵੀ ਬੇਬਾ ਬਾਈਬਲ ਦੇ ਵਿੱਚ ਜਗਵੇਦੀ ਸ਼ਬਦ ਆਉਂਦਾ ਏ, ਇਹਦਾ ਮਤਲਬ ਇਹ ਹੁੰਦਾ ਏ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਤੁਸੀਂ ਪਰਮੇਸ਼ਵਰ ਦੇ ਨਾਲ ਟਾਕਰਾ ਕਰਦੇ ਹੋ, ਇੱਕ ਇਹੋ ਜਿਹੀ ਜਗ੍ਹਾ ਜਿੱਥੇ ਤੁਸੀਂ ਪਰਮੇਸ਼ਵਰ ਦੀ ਆਰਾਧਨਾ ਕਰਦੇ ਹੋ, ਇੱਕ ਇਹੋ ਜਿਹੀ ਜਗ੍ਹਾ ਜਿੱਥੇ ਤੁਸੀਂ ਪਰਮੇਸ਼ਵਰ ਨੂੰ ਯਾਦ ਕਰਦੇ ਹੋ, ਇੱਕ ਇਹੋ ਜਿਹੀ ਜਗ੍ਹਾ ਜਿੱਥੇ ਤੁਸੀਂ ਆਪਣਾ ਸਮਰਪਣ ਪਰਮੇਸ਼ਵਰ ਦੇ ਅੱਗੇ ਕਰਦੇ ਹੋ, ਇੱਕ ਇਹੋ ਜਿਹੀ ਜਗ੍ਹਾ ਜਿੱਥੇ ਤੁਸੀਂ ਆਪਣੀ ਵਾਚਾ ਪਰਮੇਸ਼ਵਰ ਦੇ ਨਾਲ ਬੰਨ੍ਹਦੇ ਹੋ।
ਅੱਜ ਦੇ ਦਿਨ 'ਚ ਮੈਂ ਤੁਹਾਨੂੰ ਪੰਜ ਥਾਵਾਂ ਵਿਖਾਉਣ ਜਾ ਰਿਹਾ ਜਿੱਥੇ ਅਬਰਾਹਮ ਨੇ ਵਾਚ ਇਹ ਜਿਹੜੀਆਂ ਜਗਵੇਦੀਆਂ ਬਣਾਈਆਂ ਸੀਗੀਆਂ। ਸਾਰਿਆਂ ਤੋਂ ਪਹਿਲੀ ਜਗਵੇਦੀ ਜਿਹੜੀ ਅਬਰਾਹਮ ਨੇ ਬਣਾਈ ਸੀਗੀ, ਉਹ ਸ਼ਕੇਮ ਦੇ ਵਿੱਚ ਸੀਗੀ। ਜੇਕਰ ਤੁਸੀਂ ਉਤਪਤ ਦੀ ਕਿਤਾਬ ਅੱਗੇ ਚੱਲੇ ਹੋਣ ਭਾਜੀ, ਹਾਲੇਲੂਇਆ। ਜੇ ਤੁਸੀਂ ਉਤਪਤ ਦੀ ਕਿਤਾਬ ਉਹਦਾ ਬਾਰਾਂ ਅਧਿਆਏ ਤੇ ਉਹਦਾ ਛੇ ਤੇ ਸੱਤ ਵਚਨ ਪੜੋ, ਇਹ ਬੜੀ ਪਾਵਰਫੁਲ ਗੱਲ ਏ। ਇੱਥੇ ਇੱਥੇ ਅਬਰਾਹਮ ਇੱਕ ਵੇਦੀ ਬਣਾ ਰਿਹਾ ਏ। ਇਹ ਵੇਦੀ ਸ਼ੁਕਰਾਨੇ ਦੀ ਵੇਦੀ ਏ। ਹਾਲੇਲੂਇਆ। ਅੱਗੇ ਜਾਇਓ, ਅੱਗੇ ਜਾਇਓ, ਹਾਂਜੀ, ਅੱਗੇ ਜਾਇਓ, ਹੋਰ ਅੱਗੇ। ਯੈਸ, ਇਹ ਵਾਅਦੇ ਦੀ ਜਗਵੇਦੀ ਏ, ਕਿਉਂਕਿ ਪਰਮੇਸ਼ਵਰ ਨੇ ਅਬਰਾਹਮ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਤੂੰ ਮੇਰੇ ਨਾਮ ਦੇ ਵਿੱਚ ਆ ਜਾ। ਤੇ ਅੱਜ ਪਰਮੇਸ਼ਵਰ ਤੁਹਾਡੇ ਨਾਲ ਵਾਅਦੇ ਕਰਦਾ ਹੈ। ਉਹ ਤੁਹਾਨੂੰ ਕਹਿੰਦਾ, ਤੂੰ ਮੇਰੇ ਨਾਮ 'ਚ ਨਿਕਲ ਆ, ਮੇਰੇ ਮਗਰ ਤੁਰ ਪਾ, ਮੇਰੇ ਪਿੱਛੇ ਪਿੱਛੇ ਚੱਲ, ਵੇਖ ਮੈਂ ਤੈਨੂੰ ਬਲੈਸ ਕਰੂੰਗਾ। ਤੇ ਜਦੋਂ ਅਬਰਾਹਮ ਨੂੰ ਪਰਮੇਸ਼ਵਰ ਨੇ ਇਹ ਵਾਅਦਾ ਦਿੱਤਾ, ਤਾਂ ਬਾਈਬਲ ਦੱਸਦੀ ਏ ਛੇ ਵਚਨ ਚ ਕਿ ਅਬਰਾਮ ਦੇਸ਼ ਦੇ ਵਿੱਚੋਂ ਦੀ ਸ਼ਕਮ ਦੀ ਥਾਂ ਤਾਈਂ, ਅਰਥਾਤ ਮੋਰੇ ਦੇ ਬਲੂਤ ਤੱਕ ਪਹੁੰਚਿਆ। ਤੇ ਜਦੋਂ ਉੱਥੇ ਆਇਆ ਤੇ ਉੱਥੇ ਯਹੋਵਾ ਨੇ ਅਬਰਾਮ ਨੂੰ ਦਰਸ਼ਨ ਦੇ ਕੇ ਆਖਿਆ ਕਿ ਤੇਰੀ ਅੰਸ਼ ਨੂੰ ਮੈਂ ਇਹ ਧਰਤੀ ਦਿਆਂਗਾ। ਤੇ ਉਹਨੇ ਉੱਥੇ ਇੱਕ ਜਗਵੇਦੀ ਯਹੋਵਾ ਲਈ, ਜਿਹਨੇ ਉਹਨੂੰ ਦਰਸ਼ਨ ਦਿੱਤਾ ਸੀਗਾ, ਉਹ ਬਣਾਈ ਹੈ। ਹਾਲੇਲੂਇਆ। ਪਰਮੇਸ਼ਰ ਨੇ ਸ਼ੈਕਮ ਦੇ ਵਿੱਚ ਆਣ ਕੇ ਅਬਰਾਹਮ ਨੂੰ ਇੱਕ ਵਾਅਦਾ ਦਿੱਤਾ। ਤੇ ਵਾਅਦਾ ਕੀ ਦਿੱਤਾ ਸੀਗਾ? ਪਰਮੇਸ਼ਵਰ ਕਹਿੰਦਾ, ਮੈਂ ਤੇਰੀ ਅੰਸ਼ ਨੂੰ ਇਹ ਦੇਸ਼ ਦੇਣ ਜਾ ਰਿਹਾ ਵਾਂ। ਹਾਲੇਲੂਇਆ। ਉਹਦਾ ਵਾਅਦਾ ਸੀਗਾ ਕਿ ਮੈਂ ਤੈਨੂੰ ਬਲੈਸ ਕਰਨ ਜਾ ਰਿਹਾ। ਪਚੱਤਰ ਸਾਲ ਦਾ ਬੁੱਢਾ ਏ ਉਹ, ਜਿਹਦੇ ਕੋਈ ਬੱਚਾ ਨਹੀਂ ਹੈਗਾ ਏ, ਤੇ ਪਰਮੇਸ਼ਰ ਉਹਨੂੰ ਅੰਸ਼ ਦੀ ਵਾਅਦਾ ਕਰ ਰਿਹਾ ਏ ਕਿ ਮੈਂ ਤੈਨੂੰ ਅੰਸ਼ ਦੇਣ ਜਾ ਰਿਹਾ। I'm going to bless you. ਮੈਂ ਤੈਨੂੰ ਬਰਕਤ ਦੇਣ ਜਾ ਰਿਹਾ। ਤੇ ਅਬਰਾਹਮ ਨੇ ਕੀ ਕੀਤਾ? ਉਹਨੇ ਪਰਮੇਸ਼ਵਰ ਦੇ ਵਾਅਦੇ ਦੇ ਸ਼ੁਕਰਾਨੇ ਦੇ ਰੂਪ 'ਚ ਉੱਥੇ ਇੱਕ ਜਗਵੇਦੀ ਬਣਾਈ। ਉਹਨੇ ਉੱਥੇ ਇੱਕ ਜਗਵੇਦੀ ਬਣਾਈ ਤੇ ਉਹਨੇ ਜਗਵੇਦੀ ਦੇ ਉੱਤੇ ਪਰਮੇਸ਼ਵਰ ਦਾ ਨਾਂ ਲਿਆ, ਉਹਨੇ ਪਰਮੇਸ਼ਵਰ ਦਾ ਧੰਨਵਾਦ ਕੀਤਾ। ਮੇਰੇ ਪਿਆਰਿਓ, ਅੱਜ ਦੇ ਦਿਨ 'ਚ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਦੋਂ ਵੀ ਤੁਹਾਨੂੰ ਪਰਮੇਸ਼ਵਰ ਕੋਈ ਵਾਅਦਾ ਦਿੰਦਾ ਹੈ, ਉਹ ਵਾਅਦਾ ਤੁਹਾਡੇ ਲਈ ਇੱਕ ਇਹੋ ਜਿਹੀ ਜਗ੍ਹਾ ਬਣ ਜਾਵੇ ਕਿ ਜਿੱਥੇ ਤੁਸੀਂ ਰੁਕੋ।
ਜਦੋਂ ਵੀ ਪਰਮੇਸ਼ਰ ਕੋਈ ਵਾਅਦਾ ਦਿੰਦਾ, ਜਦੋਂ ਤੁਸੀਂ ਬਾਈਬਲ ਪੜ੍ਹਦੇ ਹੋ, ਪਰਮੇਸ਼ਰ ਤੁਹਾਡੇ ਨਾਲ ਗੱਲ ਕਰਦਾ ਹੈ। ਜਦੋਂ ਤੁਸੀਂ ਚਰਚ ਦੇ ਵਿੱਚ ਆਏ, ਪਰਮੇਸ਼ਰ ਨੇ ਤੁਹਾਨੂੰ ਕੋਈ ਵਾਅਦਾ ਦਿੱਤਾ, ਕਿਸੇ ਨੇ ਨਬੂਵਤ ਦਾ ਵਚਨ ਤੁਹਾਨੂੰ ਦਿੱਤਾ, ਕਿਸੇ ਨੇ ਤੁਹਾਡੇ ਲਈ ਭਵਿੱਖਬਾਣੀ ਕੀਤੀ, ਕੋਈ ਪ੍ਰਭੂ ਨੇ ਤੁਹਾਨੂੰ ਸੁਪਨਾ ਦਿਖਾਇਆ, ਕੋਈ ਪ੍ਰਭੂ ਨੇ ਤੁਹਾਨੂੰ ਦਰਸ਼ਨ ਦਿਖਾਇਆ, ਉਸੇ ਜਗ੍ਹਾ ਤੇ ਧੰਨਵਾਦ ਦੀ ਵੇਦੀ ਬਣਾ ਦਿਓ। ਉੱਥੇ ਰੁਕ ਕੇ ਅਬਰਾਹਮ ਦੀ ਤਰ੍ਹਾਂ ਪਰਮੇਸ਼ਵਰ ਦਾ ਧੰਨਵਾਦ ਕਰੋ। ਹਾਲੇਲੂਇਆ, ਹਾਲੇਲੂਇਆ। ਅਬਰਾਹਮ ਨੇ ਹਾਲੇ ਕੁਝ ਵੀ ਨਹੀਂ ਸੀ ਵੇਖਿਆ, ਪਰ ਉਹਨੇ ਆਰਾਧਨਾ ਸ਼ੁਰੂ ਕਰ ਦਿੱਤੀ ਸੀਗੀ। ਅਬਰਾਹਮ ਨੇ ਹਾਲੇ ਕੱਖ ਨਹੀਂ ਵੇਖਿਆ ਹੈ, ਹਾਲੇ ਪਰਮੇਸ਼ਰ ਨੇ ਕੇਵਲ ਉਹਨੂੰ ਵਾਅਦਾ ਦਿੱਤਾ ਹੈ, ਪਰ ਅਬਰਾਹਮ ਨੇ ਆਪਣੇ ਵਾਅਦੇ ਨੂੰ ਪੂਰਾ ਹੁੰਦਾ ਵੇਖਿਆ ਵੀ ਨਹੀਂ ਹੈ, ਪਰ ਉਹ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਕੇ ਉਹਦੀ ਆਰਾਧਨਾ ਕਰ ਰਿਹਾ ਹੈ। ਹਾਲੇਲੂਇਆ। ਅੱਜ ਦੇ ਦਿਨ 'ਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਅੰਦਰ ਅਬਰਾਹਮ ਵਰਗਾ ਵਿਸ਼ਵਾਸ ਹੈ ਕਿ ਤੁਸੀਂ ਇੱਕ ਧੰਨਵਾਦ ਦੀ ਵੇਦੀ ਆਪਣੇ ਘਰ 'ਚ ਬਣਾਓ, ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਚਰਚ ਨੂੰ ਲੈ ਕੇ, ਆਪਣੇ ਭਵਿੱਖ ਨੂੰ ਲੈ ਕੇ ਪਰਮੇਸ਼ਵਰ ਦਾ ਸ਼ੁਕਰਗੁਜ਼ਾਰੀ ਕਰੋ, ਉਹਦਾ ਧੰਨਵਾਦ ਕਰਿਆ ਕਰੋ, ਉਹਦਾ ਸ਼ੁਕਰ ਕਰੋ। ਵਿਸ਼ਵਾਸ ਦੇ ਨਾਲ ਇੱਕ ਵੇਦੀ ਬਣਾਓ ਪਿਆਰਿਓ, ਵਿਸ਼ਵਾਸ ਦੇ ਨਾਲ, ਵਿਸ਼ਵਾਸ ਦੇ ਨਾਲ ਉਹ ਆਉਣ ਵਾਲੀ ਬਰਕਤ ਲਈ ਖੁਸ਼ੀ ਮਨਾਉਣੀ ਸ਼ੁਰੂ ਕਰੋ। ਵਿਸ਼ਵਾਸ ਦੇ ਨਾਲ ਲਿਖ ਲਓ ਆਪਣੀ ਡਾਇਰੀ ਦੇ ਉੱਤੇ, ਕਿਸੇ ਥਾਂ ਦੇ ਉੱਤੇ, ਕਿ ਪਰਮੇਸ਼ਰ ਨੇ ਮੇਰੇ ਨਾਲ ਇਹ ਵਾਅਦਾ ਕੀਤਾ ਹੈ ਤੇ ਪਰਮੇਸ਼ਰ ਆਪਣੇ ਵਾਅਦੇ ਨੂੰ ਮੇਰੇ ਨਾਲ ਪੂਰਿਆਂ ਕਰਨ ਜਾ ਰਿਹਾ ਹੈ, ਤੇ ਇਸ ਗੱਲ ਲਈ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ। ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਜੋ ਕੁਝ ਮੈਂ ਆਪਣੀ ਜ਼ਿੰਦਗੀ 'ਚ ਅੱਜ ਵੇਖ ਰਿਹਾ, ਕਈ ਸਾਲ ਪਹਿਲਾਂ ਇਹਦੇ ਵਾਅਦੇ ਪਰਮੇਸ਼ਰ ਨੇ ਮੇਰੇ ਨਾਲ ਕੀਤੇ ਸੀਗੇ, ਕਈ ਭਵਿੱਖਬਾਣੀਆਂ ਪਰਮੇਸ਼ਰ ਨੇ ਮੈਨੂੰ ਦਿੱਤੀਆਂ ਸੀਗੀਆਂ। ਹਾਲੇਲੂਇਆ। ਤੇ ਅੱਜ ਉਹਨਾਂ ਭਵਿੱਖਬਾਣੀਆਂ ਨੂੰ ਮੈਂ ਪੂਰਾ ਹੁੰਦਾ ਵੇਖ ਰਿਹਾ। ਮੈਨੂੰ ਯਾਦ ਹੈ ਇੱਕ ਵਾਰੀ ਮੈਂ ਕਿਰਨ ਦੇ ਨਾਲ ਬਹਿ ਕੇ ਦੁਆ ਕਰ ਰਿਹਾ ਸੀਗਾ, ਤੇ ਅਸੀਂ ਉਦੋਂ ਕਿਰਾਏ ਦੇ ਮਕਾਨ 'ਚ ਰਹਿੰਦੇ ਸੀਗੇ, ਸਾਡੇ ਕੋਲ ਕੁਝ ਵੀ ਨਹੀਂ ਸੀ ਹੁੰਦਾ। ਤੇ ਜਦੋਂ ਮੈਂ ਪ੍ਰਾਰਥਨਾ ਕਰ ਰਿਹਾ ਸੀਗਾ, ਪਰਮੇਸ਼ਰ ਉਹ ਪ੍ਰਾਰਥਨਾ 'ਚ ਆਇਆ ਤੇ ਉਹਨੇ ਆਣ ਕੇ ਮੈਨੂੰ ਕਿਹਾ, ਕਹਿੰਦਾ ਜੋਲੀ ਤੈਨੂੰ ਮੈਂ ਏਦਾਂ ਘੇਰਿਆ ਹੋਇਆ ਜਿਵੇਂ ਸਮੁੰਦਰ ਦਾ ਪਾਣੀ ਜਿਹੜਾ ਕਿਸੇ ਟਾਪੂ ਨੂੰ ਘੇਰ ਕੇ ਰੱਖਦਾ।
ਕਹਿੰਦਾ, ਮੈਂ ਤੈਨੂੰ ਇੰਨੀਆਂ ਬਰਕਤਾਂ ਦੇ ਦੇਣੀਆਂ, ਜਿਹੜੇ ਪਾਸੇ ਤੂੰ ਵੇਖੇਂਗਾ ਤੂੰ ਕੇਵਲ ਬਰਕਤਾਂ ਹੀ ਵੇਖਿਆ ਕਰੇਂਗਾ। ਹਾਲੇਲੂਇਆ। ਤੇ ਅਸੀਂ ਬਹਿ ਕੇ ਕੀ ਕੀਤਾ? ਉਹਦਾ ਸ਼ੁਕਰ ਕੀਤਾ। ਜਦੋਂ ਮੇਰੇ ਕੋਲ ਔਖੇ ਸਮੇਂ ਆਏ, ਜਦੋਂ ਅਸੀਂ ਟੈਨਸ਼ਨਾਂ 'ਚ ਸੀਗੇ, ਮੈਂ ਉਹਨਾਂ ਗੱਲਾਂ ਨੂੰ ਯਾਦ ਰੱਖਿਆ ਕਿ ਪਰਮੇਸ਼ਰ ਨੇ ਵਾਅਦਾ ਕੀਤਾ ਹੈ ਤੇ ਪਰਮੇਸ਼ਰ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਦੇ ਵਿੱਚ ਸਕਸ਼ਮ ਹੈ, ਉਹ ਕੁਝ ਵੀ ਕਰ ਸਕਦਾ ਹੈ। ਉਹਦਾ ਸ਼ੁਕਰ ਕਰਿਆ ਕਰੋ। ਹਾਲੇਲੂਇਆ। ਸ਼ੁਕਰਾਨੇ ਦੀ ਵੇਦੀ ਬਣਾਓ ਪਿਆਰਿਓ। ਅੱਜ ਬਹੁਤ ਲੋਕ ਕੁੜਕੜਾਉਣ ਦੀ ਵੇਦੀ ਬਣਾਉਂਦੇ ਨੇ, ਸ਼ਿਕਾਇਤਾਂ ਦੀ ਵੇਦੀ ਬਣਾਉਂਦੇ ਨੇ, ਦੂਜਿਆਂ ਦੀ ਆਲੋਚਨਾ ਦੀ ਵੇਦੀ ਬਣਾਉਂਦੇ ਨੇ। ਘਮੰਡ ਦੀਆਂ ਵੇਦੀਆਂ ਅਸੀਂ ਘਰਾਂ ਚ ਉਕਾਰੀਆਂ ਹੋਈਆਂ ਨੇ। ਅੱਜ ਸਾਡੇ ਘਰਾਂ ਦੇ ਵਿੱਚ ਅਸੀਂ ਆਪਣੇ ਦਿਲਾਂ 'ਚ ਉੱਚੀਆਂ ਥਾਵਾਂ ਬਣਾਈਆਂ ਹੋਈਆਂ। ਬਾਈਬਲ ਦੇ ਵਿੱਚ ਲਿਖਿਆ ਕਿ ਲੋਕਾਂ ਨੇ ਉੱਚੀਆਂ ਥਾਵਾਂ ਬਣਾ ਰੱਖੀਆਂ ਸੀ। ਰਾਜੇ ਆਏ ਵੱਡੇ ਵੱਡੇ ਤੇ ਉਹਨਾਂ ਨੇ ਉਹਨਾਂ ਥਾਵਾਂ ਨੂੰ ਖਤਮ ਨਹੀਂ ਕੀਤਾ। ਅੱਜ ਐਵੇਂ ਸਾਡੇ ਦਿਲਾਂ 'ਚ ਅਸੀਂ ਆਪਣੇ ਆਪ ਨੂੰ ਬੜਾ ਉੱਚਾ ਕਰਕੇ ਰੱਖਿਆ ਹੋਇਆ ਹੈ, ਬੜੇ ਘਮੰਡ ਦੇ ਨਾਲ, ਟਾਈਟਲਾਂ ਦੇ ਨਾਲ, ਪੈਸੇ ਦੇ ਘਮੰਡ ਦੇ ਨਾਲ, ਰੁਤਬੇ ਦੇ ਘਮੰਡ ਦੇ ਨਾਲ, ਚੀਜ਼ਾਂ ਦੇ ਘਮੰਡ ਦੇ ਨਾਲ ਭਰੇ ਹੋਏ ਆ ਤੇ ਅਸੀਂ ਪਰਮੇਸ਼ਰ ਨੂੰ ਬਾਹਰ ਰੱਖਦੇ ਆ। ਇਸੇ ਕਰਕੇ ਸਾਡੇ ਘਰਾਂ 'ਚ ਪਰਮੇਸ਼ਵਰ ਦੀ ਪ੍ਰੈਜ਼ੈਂਸ ਨਹੀਂ ਹੈਗੀ। ਪਰਮੇਸ਼ਵਰ ਦੀ ਪ੍ਰੈਜ਼ੈਂਸ ਕਦੋਂ ਹੋਵੇਗੀ? ਜਦੋਂ ਤੁਸੀਂ ਆਪਣੇ ਅੰਦਰੋਂ ਉੱਚੀ ਥਾਂ ਨੂੰ ਨੀਵਿਆਂ ਕਰਕੇ ਪਰਮੇਸ਼ਵਰ ਦੇ ਵਾਅਦਿਆਂ ਦੇ ਸ਼ੁਕਰਾਨੇ ਦੇ ਰੂਪ 'ਚ ਇੱਕ ਵੇਦੀ ਬਣਾ ਲਓਗੇ। ਹਾਲੇਲੂਇਆ। ਆਪਣੇ ਦਿਲ 'ਚ ਵੇਦੀ ਬਣਾਉਣੀ ਹੈ। ਨਵਾਂ ਨੇਮ ਦਿਲ ਦੀ ਗੱਲ ਕਰਦਾ ਹੈ। ਤੇਰੇ ਦਿਲ ਦੇ ਵਿੱਚ ਇੱਕ ਸ਼ੁਕਰਾਨੇ ਦੀ ਥਾਂ ਹੋਵੇ ਜਿੱਥੋਂ ਤੂੰ ਉਹਦਾ ਸ਼ੁਕਰ ਕਰ ਸਕੇ। ਹਾਲੇਲੂਇਆ।